ਸਤਿ ਸ੍ਰੀ ਅਕਾਲ, ਰਾਮ ਰਾਮ ਸਾਰਿਆਂ ਨੂੰ। ਅੱਜ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਫੈਕਟਰੀ ਦੇ ਵਿੱਚੋਂ। ਸਵਾਗਤ ਹੈ ਸਾਡੇ ਵਲੌਗ ਦੇ ਵਿੱਚ। ਤੇ ਅੱਜ ਮੌਸਮ ਬੱਦਲ ਹੋਏ ਆ ਤੇ ਮੀਂਹ ਪੈ ਕੇ ਹਟਿਆ, ਹਲਕੀ ਹਲਕੀ ਸ਼ੁਰੂਆਤ ਹੋ ਗਈ ਹੈ ਮੀਂਹ ਦੀ। ਬਹੁਤ ਟਾਈਮ ਬਾਅਦ ਮੀਂਹ ਪਿਆ ਹੋਣਾ, 2-2.5 ਮਹੀਨੇ ਬਾਅਦ ਮੀਂਹ ਪਿਆ ਹੋਣਾ ਪੁਰਤਗਾਲ ਦੇ ਵਿੱਚ, ਸਾਡੇ ਏਰੀਏ 'ਚ, ਸਾਰੇ 'ਚ ਨਹੀਂ ਗੱਲ ਕਰ ਰਿਹਾ ਮੈਂ, ਜਿੱਧਰ ਅਸੀਂ ਰਹਿੰਦੇ ਹਾਂ। ਬਹੁਤ ਟਾਈਮ ਬਾਅਦ ਮੀਂਹ ਪਿਆ। ਤੇ ਲੈ ਵੀ ਮਿੱਤਰਾ, ਖੋਲ੍ਹ ਫੈਕਟਰੀ, ਇਹਦਾ ਫੜਾ ਰੋਟੀ।
ਤੇ ਉਹ ਯਾਰ, ਕੀ ਕਹਿੰਦੇ ਉਹਨੂੰ?
ਸਮਾਨ ਗੱਡੀ 'ਚ ਪਿਆ, ਚਲੋ ਉਹ ਵੀ ਕੱਢਦੇ ਆ। ਖੋਲ੍ਹ ਵੀ ਮਿੱਤਰਾ, ਕਰੀਏ ਕੰਮ ਸ਼ੁਰੂ। ਲੈ ਕੇ ਬਾਬੇ ਦਾ ਨਾਮ। ਬਸ ਥੋੜ੍ਹਾ ਪਿੱਛੇ ਕਰਕੇ ਖੁੱਲ੍ਹ ਜਾਂਦਾ ਹੁੰਦਾ ਹੈ। ਬਸ ਇਹਨੂੰ ਇਹਦਾ ਗੇਟ ਨਹੀਂ ਖੋਲ੍ਹਣਾ।
ਉਹਦੇ ਨਾਲ ਕੀ ਸਮਾਨ ਕੱਢਣਾ ਹਲੇ?
ਸਮਾਨ ਕੱਢ ਲਾ ਗੱਡੀ ਚੋਂ, ਲਿਆ ਪੈਲੇਟ ਲਿਆ। ਲਓ ਜੀ, ਅਸੀਂ ਕੱਢ ਲਈਏ ਹੁਣ ਸਮਾਨ, ਸਾਡਾ ਪਿਆ ਗੱਡੀ ਦੇ ਵਿੱਚ। ਆ ਖੜ੍ਹੀ ਆਪਣੀ ਗੱਡੀ। ਕੱਲ੍ਹ ਲਾ ਕੇ ਆਏ ਸੀਗੇ ਕਿਚਨ। ਸਮਾਨ ਕੱਢ ਕੇ ਗੱਡੀ ਚੋਂ ਮਿਲਦੇ ਆ ਫਿਰ ਤੁਹਾਨੂੰ। ਆਪਾਂ ਚਲਾਉਣੀ ਹੁਣ ਪਾਲਿਸ਼ ਵਾਲੀ ਮਸ਼ੀਨ, ਤੁਹਾਨੂੰ ਦਿਖਾਉਂਦੇ ਆ ਹੁਣ। ਤੇ ਕਿਸੇ ਦੇ ਪੌੜੀਆਂ ਆਈਆਂ, ਪੌੜੀਆਂ ਕਰਨੀਆਂ ਪਾਲਿਸ਼, ਬਣਾ ਕੇ ਪੌੜੀਆਂ ਭੇਜਣੀਆਂ। ਡਿਜ਼ਾਈਨ ਚੈੱਕ ਕਰੋ, ਬਿਲਕੁਲ ਚੀਕਣਾ ਪੱਥਰ ਹੈ। ਬਸ ਤਿਲਕ ਕੇ ਸੱਟ ਖਾਣੀ। ਪਤਾ ਨਹੀਂ ਕਿੱਦਾਂ ਕਿੱਦਾਂ ਦੀ ਪਸੰਦ ਹੈ ਲੋਕਾਂ ਦੀ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਇਹ ਮਸ਼ੀਨ ਕਿੱਦਾਂ ਪਾਲਿਸ਼ ਕਰਦੀ ਹੈ ਤੇ ਕਿੱਦਾਂ ਚੱਲਦੀ ਹੈ। ਬਣੇ ਰਹੋ ਸਾਡੇ ਨਾਲ, ਹੁਣ ਤੁਹਾਨੂੰ ਦਿਖਾਉਂਦੇ ਆ ਪਾਲਿਸ਼ ਕਰਕੇ।
ਲਓ ਜੀ, ਪੀਸ ਆਪਾਂ ਕਰ ਲਏ ਪਾਲਿਸ਼, ਇੱਧਰ ਜਚਾ ਲਏ ਆ, ਇੱਧਰ ਰੱਖ ਲਏ ਆ। ਇਹਨਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਕਰਨੀਆਂ ਸਾਈਡਾਂ ਤੇ ਮਸ਼ੀਨ ਚੋਂ ਕੱਢ ਲਿਆਂਦੇ ਆ। ਇੱਧਰ ਸਾਈਡਾਂ ਵਾਲੇ ਖੜ੍ਹੇ ਪੀਸ ਲੱਗਣੇ ਆ। ਇੱਧਰੋਂ ਇਹ ਆ, ਇੱਧਰੋਂ ਇਹ ਆ, ਇਹ ਨਿਬੇੜਨੇ ਆ ਹੁਣ। ਤੇ ਆਪਣਾ ਹੋ ਗਿਆ ਹੁਣ ਰੋਟੀ ਦਾ ਟਾਈਮ, ਆਪਾਂ ਹੁਣ ਖਾ ਲਈਏ ਰੋਟੀ ਤੇ ਰੋਟੀ ਖਾ ਕੇ ਫਿਰ ਤੁਹਾਨੂੰ ਮਿਲਦੇ ਆ, ਫਿਰ ਕਰਦੇ ਆ ਤਿਆਰ। ਠੀਕ ਹੈ ਜੀ, ਮਿਲਦੇ ਆ ਰੋਟੀ ਤੋਂ ਬਾਅਦ। ਕੰਮ ਕੁਮ ਨਿਬੜਿਆ ਤੇ ਇੱਧਰ ਵੇਖ ਪਾਠ ਪੂਜਾ, ਪੇਟ ਪੂਜਾ, ਪੇਟ ਪੂਜਾ ਚੱਲ ਰਹੀ ਹੈ। ਟੁੱਟ ਕੇ ਪੈ ਗਏ ਆ। ਘਰੋਂ ਲਿਆਂਦੇ ਅਸੀਂ ਮੂਲੀ ਵਾਲੇ ਪਰਾਂਠੇ ਬਣਾ ਕੇ, ਜਿਹੜੀਆਂ ਤੁਸੀਂ ਸਾਡੇ ਪਿਛਲੇ ਵਲੋਗ 'ਚ ਦੇਖਿਆ ਸੀਗੀਆਂ ਮੂਲੀਆਂ, ਉਹ ਮੂਲੀਆਂ ਬਚ ਗਈਆਂ ਸੀਗੀਆਂ। ਤੇ ਉਹ ਮੂਲੀਆਂ ਬਚਣ ਕਰਕੇ ਤੇ ਫਿਰ ਅਸੀਂ ਕੱਲ੍ਹ ਲਿਆਂਦੇ ਪਰੌਂਠੇ ਬਣਾ ਕੇ। ਆ ਚੱਕ ਬਈ ਆਪਣਾ ਪਰੌਂਠਾ, ਆ ਦੇ ਮੈਨੂੰ ਮੇਰਾ ਪਰੌਂਠਾ। ਲਓ ਜੀ, ਪਰੌਂਠੇ ਚੱਲ ਰਹੇ ਆ। ਬ੍ਰੇਕ ਹੋਈ ਹੈ, ਕੰਮ ਨਿਬੇੜਿਆ ਮੁੰਡਿਆਂ ਨੇ, ਕੰਮ ਬਹੁਤ ਕੀਤਾ ਅੱਜ, ਕੰਮ ਕੀਤਾ। ਮਾਲਕ ਹੈ ਨੀਗਾ, ਮਾਲਕ ਹੈ ਨੀਗਾ, ਮਾਲਕ ਕਹਿੰਦਾ ਕੰਮ ਨਿਬੇੜਦੇ, ਕੰਮ ਦੱਸ ਗਿਆ ਉਹ। ਤੇ ਇੱਧਰ ਚੱਲ ਰਿਹਾ ਸਾਡਾ ਖਾਣਾ ਪੀਣਾ, ਖਾ ਪੀ ਕੇ ਫਿਰ ਤੁਹਾਨੂੰ ਦੱਸਦੇ ਹਾਂ।
ਹੁਣ ਪੁੱਛ ਲੈ ਪੀ ਕੀ ਰਿਹਾ।
ਆ ਕੀ ਪੀ ਰਿਹਾ?
ਕੁਝ ਨਹੀਂ।
ਕੀ ਹੈ ਇਹ? ਨਾਂ ਤਾਂ ਦੱਸ ਦੇ ਕੀ ਆ।
Mango juice.
Mango juice.
Mango ice tea.
Ice tea ਨਹੀਂ, ਆਈਸ ਟੀ ਹੁੰਦੀ ਹੈ।
Ice tea.
ਸਹੀ ਹੈ, ਇਹਦੀ ਅੰਗਰੇਜ਼ੀ ਬਹੁਤ ਹਾਈ ਫਾਈ ਹੈ।
ਇੰਜੀਨੀਅਰਿੰਗ।
ਇੰਜੀਨੀਅਰਿੰਗ।
ਨਾ, ਨੈਗਲੀਜੈਂਸੀ ਦਾ ਮਤਲਬ ਤੇ ਚਾਚਾ ਕਹਿੰਦਾ ਮੈਨੂੰ ਵੀ ਨਹੀਂ ਪਤਾ ਹੈਗਾ।
ਕਾਹਦਾ?
ਨੈਗਲੀਜੈਂਸੀ।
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 ਕੀ ਹੁੰਦਾ?
ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਹੈਗਾ, ਫਿਰ ਮੈਂ ਜ਼ਰੂਰ, ਜਿਹੜੀ ਚੀਜ਼ ਦਾ ਮੈਨੂੰ ਪਤਾ ਹੀ ਨਹੀਂ ਹੈਗਾ, ਮੈਂ ਕਿਉਂ ਦੱਸਾਂ? ਖਾਣਾ ਪੀਣਾ ਹੋ ਗਿਆ, ਰੋਟੀ ਖਾ ਲਈ ਆ। ਆਵਾਜ਼ ਤੁਹਾਨੂੰ ਆਉਣੀ ਨਹੀਂ ਹੈਗੀ ਕਿ ਇੱਧਰ ਲੱਗੇ ਹੋਏ ਆ ਮੁੰਡੇ ਪਾਲਿਸ਼ ਕਰਨ। ਇੱਧਰ ਚੋਬਰ ਚੱਲਦੇ ਪਏ ਆ, ਪਾਲਿਸ਼ ਕਰਦੇ ਪਏ ਆ ਇਹਨੂੰ। ਪਾਲਿਸ਼ ਇੱਧਰ ਨਿਬੇੜਦੇ ਪਏ ਆ ਕੰਮ, ਪਾਲਿਸ਼ ਕਰਦੇ ਪਏ ਆ। ਆਪਾਂ ਆਪਣਾ ਦੂਸਰਾ ਇੱਧਰ ਆ ਪੀਸ ਹੋ ਗਏ ਤਿਆਰ, ਇਹ ਵੀ ਤਿਆਰ ਕਰਤੇ। ਇਹ ਚੌਂਕੀ ਹੈ ਇਹਦੀ, ਇਹ ਵੀ ਤਿਆਰ ਹੈ, ਇਹ ਵੀ ਤਿਆਰ ਹੈ, ਇਹ ਵੀ ਤਿਆਰ ਹੈ। ਗੱਡੀ 'ਚ ਲੱਦਣੀ ਹੈ। ਆਪਣਾ ਹੋ ਗਿਆ ਟਾਈਮ ਛੁੱਟੀ ਦਾ, ਆਪੇ ਲੱਦਦੇ ਰਹਿਣਗੇ। ਆਪਣਾ ਟਾਈਮ ਹੋ ਗਿਆ, ਸਾਡਾ ਹੋ ਗਿਆ ਛੁੱਟੀ ਦਾ ਟਾਈਮ ਤੇ ਅਸੀਂ ਕੰਮ ਦਿੱਤਾ ਨਿਬੇੜ ਤੇ ਇੱਧਰ ਚੱਲ ਰਹੀ ਹੈ ਸਾਫ਼ ਸਫਾਈ। ਇੱਧਰ ਕਹਿੰਦੇ ਗੱਡੀ ਕਰਨੀ ਹੈ ਵੈਕਿਊਮ, ਇੱਧਰ ਕੰਮ ਚੱਲਦਾ ਪਿਆ ਜ਼ੋਰਾਂ ਤੇ। ਇੱਧਰ ਕਹਿੰਦੇ ਗੱਡੀ ਧੋਤੀ ਤੇ ਗੱਡੀ ਕਰਤੀ ਸਾਫ਼। ਇਹ ਕੰਪਨੀ ਦਾ ਬਹੁਤ ਫਾਇਦਾ ਚੱਕਦੇ ਆ ਬੰਦੇ। ਕੰਪਨੀ ਦਾ ਵੈਕਿਊਮ ਲਾਇਆ ਤੇ ਸਾਫ਼ ਸਫਾਈ ਚੱਲ ਰਹੀ ਹੈ। ਕੰਮ ਦਿੱਤਾ ਨਿਬੇੜ, ਹੁਣ ਚੱਲੇ ਆ ਘਰੇ ਤੇ ਘਰੇ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਕੀ ਬਣਾਉਣਾ, ਕੀ ਖਾਣਾ। ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਸਹੀ ਹੈ ਜੀ, ਆਪਾਂ ਕਰਦੇ ਹਾਂ ਫੈਕਟਰੀ ਬੰਦ, ਫਿਰ ਚੱਲਦੇ ਹਾਂ ਘਰੇ। ਆ ਗਏ ਹਾਂ ਮਾਰਕੀਟ ਤੇ ਵਲੋਗਿੰਗ 'ਚ ਆ ਰਹੀ ਜਾਂਦੀ ਪ੍ਰੋਬਲਮ, ਆਵਾਜ਼ ਨਹੀਂ ਸਹੀ ਆਉਂਦੀ ਹੈਗੀ। ਅਸੀਂ ਦੇਖਣਾ ਆ ਮਾਈਕ ਤੇ ਮਾਈਕ ਦੇਖਦੇ ਹਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਮਾਈਕ ਲੈਣਾ। ਵਲੋਗ ਪਤਾ ਨਹੀਂ ਚੱਲਣੇ ਕਿ ਨਹੀਂ ਚੱਲਣੇ, ਪਰ ਵਲੋਗਾਂ ਨੇ ਖਰਚਾ ਜ਼ਰੂਰ ਕਰਵਾ ਦੇਣਾ ਕਿ ਨਹੀਂ? ਵਲੋਗਾਂ ਨੇ ਖਰਚਾ ਕਰਵਾ ਦੇਣਾ ਕਿ ਨਹੀਂ ਕਰਵਾ ਦੇਣਾ? ਵਲੋਗ ਪਤਾ ਨਹੀਂ ਬਣਨੇ ਆ ਕਿ ਨਹੀਂ।
ਗੇਮਿੰਗ ਵਾਲੇ ਆ ਕੱਲੇ।
उनका ऑनलाइन दिखा दे उनका ऑनਲਾਈਨ।
ਉਹ ਕਹਿੰਦਾ ਮੈਂ ਲੱਗਾ ਹੋਇਆ, ਕਹਿੰਦਾ ਬਾਅਦ ਚ ਆਉਂਦਾ।
ਕਿ ਨਹੀਂ? ਤੇਰੀ ਕੀ ਰਾਏ ਹੈ?
ਠੀਕ।
ਮੈਂ ਕਿਹਾ ਵਲੋਗ ਜਿਹੜੇ ਚੱਲਣੇ ਆ, ਪਤਾ ਨਹੀਂ ਨਹੀਂ ਚੱਲਣੇ ਹੈਗੇ, ਪਰ ਖਰਚਾ ਜ਼ਰੂਰ ਕਰਾ ਦੇਣਾ।
ਦੇਖ ਲਓ, ਚੱਲ ਰਹੇ ਆ, ਉਹ ਬਾਬਾ ਕਿਰਪਾ ਕਰੇ।
ਜੇ ਬਾਬਾ ਕਿਰਪਾ ਕਰੇਗਾ ਸਾਡੇ ਤੇ। ਇੱਧਰ ਤਾਂ ਹੈ ਨਹੀਂ ਗੇ, ਦੇਖ ਲਿਆ ਚਾਰ ਚੁਫੇਰੇ ਘੁੰਮ ਕੇ। ਕਹਿੰਦਾ ਆਨਲਾਈਨ ਚੈੱਕ ਕਰਨਾ ਪਊਗਾ।
ਆਨਲਾਈਨ ਦੇਖਾਂਗੇ ਜਾ ਕੇ ਫਿਰ।
ਆਨਲਾਈਨ ਦੇਖੇਗਾ ਇਹ, ਫਿਰ ਦੇਖਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਆ ਕਿਹੜਾ ਲਿਆ, ਕਿਹੜਾ ਲੈਣਾ। ਮਾਈਕ ਤਾਂ ਦੇਖ ਲਿਆ, ਪਰ ਮਾਈਕ ਹੈ ਬੜਾ ਮਹਿੰਗਾ। ਮਾਈਕ ਕਿੰਨੇ ਦਾ? 73 ਦਾ, 63 ਦਾ, 63 ਯੂਰੋ ਦਾ ਮਾਈਕ ਹੈ DJI ਦਾ। ਬਾਕੀ ਇੱਕ ਬੰਦੇ ਨੇ ਦੱਸਿਆ ਜਾਂਦਾ ਤੁਸੀਂ ਇੱਕ ਵਾਰੀ ਇੱਕ ਸਟੋਰ ਹੋਰ ਹੈ, ਕਹਿੰਦਾ ਉੱਥੇ ਵਧੀਆ ਮਿਲ ਜਾਂਦੇ ਆ, ਉੱਥੇ ਪਤਾ ਕਰ ਲਿਓ। ਫਿਰ ਦੇਖਦੇ ਆ, ਨਹੀਂ ਤਾਂ ਫਿਰ ਇਹ 73 ਯੂਰੋ ਲਾਉਣੇ ਪੈਣੇ ਆ। ਵਲੋਗਾਂ ਨੇ ਖਰਚੇ, ਵਲੋਗ ਤੇ ਕਾਹਦੇ ਬਣਾਉਣ ਲੱਗੇ, ਵਲੋਗਾਂ ਨੇ ਖਰਚਾ ਕਰਾਤਾ। ਤੁਹਾਡੀ ਕੀ ਰਾਏ ਆ? ਆਪਾਂ ਨੂੰ ਲੈਣੇ ਚਾਹੀਦੇ, ਪੈਸੇ ਲਾਣੇ ਚਾਹੀਦੇ ਆ ਕਿ ਨਹੀਂ ਲਾਣੇ ਚਾਹੀਦੇ?
ਇੱਕ ਵਾਰੀ ਤਾਂ ਪੈਸਾ ਲਾਵਾਂਗੇ, ਜਿੰਨਾ ਮਰਜ਼ੀ ਲੱਗ ਜੇ।
ਇੱਕ ਵਾਰ ਤਾਂ ਲਾਵਾਂਗੇ ਬਈ, ਬਾਕੀ
ਉਹ ਗਏ ਪੰਜਾਬੀਆਂ ਦੇ ਕੀੜਾ ਹੁੰਦਾ, ਉਹ ਠੰਡਾ ਜਿਹਾ ਕਰਾਉਣਾ ਇੱਕ।
ਬਸ ਬਾਕੀ ਦੇਖਦੇ ਆ ਜਾ ਕੇ।
ਇੱਕ ਵਾਰੀ ਤਾਂ ਬੱਲੇ ਬੱਲੇ ਕਰਾਉਣੀ ਆ।
ਕਰਾਉਣੀ ਹੈ। ਚਲੋ ਮਿਲਦੇ।
ਯਾਰ ਆਪਣੀ ਉਹ ਫੇਸਬੁੱਕ ਤੇ ਵੀਡੀਓ ਪਾਈ ਹੈ 400।
ਮਾਰਕੀਟ ਚੋਂ ਆ ਗਏ ਸਮਾਨ ਲੈ ਕੇ, ਮਾਰਕੀਟ ਚੋਂ ਆ ਗਏ ਆ ਸਮਾਨ ਲੈ ਕੇ। ਇੱਧਰ ਆਪਣਾ ਤੜਕਾ ਬਣ ਰਿਹਾ, ਅੱਜ ਬਣਾਉਣਾ ਚਿਕਨ। ਆ ਲਿਆਂਦਾ ਨਾਲ ਬਣਿਆ ਬਣਾਇਆ ਪੀਜ਼ਾ, ਬਸ ਇਹਨੂੰ ਗਰਮ ਹੀ ਕਰਨਾ ਫੋਰਨੋ ਚ ਲਾ ਕੇ।
ਤੇ ਪੀਜ਼ਾ ਬਣ ਜਾਣਾ। ਇੱਧਰ ਤੇਲ ਹੋ ਗਿਆ ਆਪਣਾ ਤਿਆਰ ਤੇ ਇੱਧਰ ਲਾਉਣਾ ਆਪਾਂ ਤੜਕਾ ਚਿਕਨ ਨੂੰ। ਰੋਣ ਦਿਆ ਬਸ।
ਕੰਮ ਕਰਕੇ ਰਾਜੀ ਨਹੀਂ।
ਕੰਮ ਕਰਕੇ ਰਾਜੀ ਨਹੀਂ ਹੈਗਾ ਬਸ ਜਮਾਂ ਵੀ। ਮਸਾਂ ਠਾਲ ਕੇ ਲਿਆਂਦਾ ਇਹ ਵੀ ਗੰਢੇ ਗੁੰਢੇ।
ਯਾਰ, ਹੁਣ ਕਿੱਦਾਂ, ਹੁਣ ਕੰਮ ਲੱਗਾ ਤਾਂ ਹੈਗਾ ਤੁਹਾਡੇ ਨਾਲ।
ਕੰਮ ਲੱਗਾ ਕੀ ਹੈਗਾ, ਠਾਲ ਕੇ ਲਿਆਂਦਾ, ਫੋਨ ਤੇ ਲੱਗਾ ਹੋਇਆ। ਸਾਰਾ ਦਿਨ ਫੋਨ ਤੇ ਲੱਗਾ ਰਹਿੰਦਾ, ਜਦੋਂ ਕੰਮ ਦਾ ਆਇਆ ਬਸ ਫੋਨ ਤੇ ਫੋਨ, ਫੋਨ ਤੇ ਫੋਨ, ਬਸ।
ਕੀ ਕਰੀਏ ਹੁਣ ਯਾਰ, ਕੰਮ ਤੋਂ ਥੱਕੇ ਟੁੱਟੇ ਜਾਂਦੇ ਆ ਯਾਰ।
ਥੱਕੇ ਟੁੱਟੇ ਆਉਂਦੇ। ਤੂੰ ਇਕੱਲਾ ਹੀ ਕੰਮ ਕਰਦਾ ਹੈ, ਹੋਰ ਤਾਂ ਕੋਈ ਕੰਮ ਹੀ ਨਹੀਂ ਕਰਦਾ। ਉਹ ਪਰਲਾ ਨਹੀਂ ਹੈਗਾ, ਉਹ ਵੀ ਕੰਮ ਕਰਦਾ ਹੀ ਆ।
ਉਹ ਹਫ਼ਤੇ 'ਚ ਦੋ ਦਿਨ ਕੰਮ ਤੇ ਜਾਂਦਾ ਹੈ।
ਲਓ ਜੀ, ਆਪਣਾ ਹੋ ਗਿਆ ਚਿਕਨ ਤਿਆਰ। ਆਪਾਂ ਨਾ ਹੁਣ ਚਿਕਨ ਵਾਲੀ ਰੈਸਿਪੀ ਵੀ ਲੈ ਕੇ ਆਵਾਂਗੇ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕੱਲ੍ਹ ਵਾਲਾ ਵਲੌਗ। ਤੇ ਸਾਡਾ ਵਲੌਗ ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਬੈਲ ਆਈਕਨ ਨੂੰ ਔਨ ਕਰ ਲਿਓ, ਚੈਨਲ ਸਾਡਾ ਸਬਸਕ੍ਰਾਈਬ ਕਰ ਲਿਓ ਜੇ ਚੈਨਲ ਤੇ ਨਵੇਂ ਆਏ ਆ। ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। Okay, bye, tata, good night.